Sirf Ajj de layei February six. ਮੈਂ ਨਹੀਂ, ਅਸੀਂ ਕਰ ਸਕਦੇ ਹਾਂ। ਅਸੀਂ ਆਪਣੇ ਆਪ ਨੂੰ ਯਕੀਨੀ ਕਰ ਚੁੱਕੇ ਸੀ ਕਿ ਅਸੀਂ ਇਕੱਲੇ ਹੀ ਇਹ ਸਭ ਕਰ ਸਕਦੇ ਹਾਂ ਅਤੇ ਇਸੇ ਆਧਾਰ 'ਤੇ ਆਪਣੀ ਜ਼ਿੰਦਗੀ ਜਿਉਣ ਦੇ ਲਈ ਅੱਗੇ ਵੀ ਵਧ ਗਏ, ਪਰ ਸਾਨੂੰ ਬਥੇਰੇ ਵਿਨਾਸ਼ਪੂਰਨ ਨਤੀਜੇ ਭੁਗਤਣੇ ਪਏ ਅਤੇ ਆਖਰ ਸਾਡਿਆਂ 'ਚੋਂ ਹਰ ਕਿਸੇ ਨੂੰ ਇਹ ਮੰਨਣਾ ਹੀ ਪਿਆ ਕਿ ਆਤਮ ਨਿਰਭਰਤਾ ਇੱਕ ਝੂਠ ਸੀ। ਮੈਂ ਨਹੀਂ ਕਰ ਸਕਦਾ, ਪਰ ਅਸੀਂ ਕਰ ਸਕਦੇ ਹਾਂ। ਇੱਕ ਐਨ ਏ ਸਦੱਸ ਹੋਣ ਦੇ ਨਾਤੇ ਇਹ ਸੌਖਾ ਪਰ ਬਹੁਤ ਹੀ ਖਾਸ ਸੱਚ ਪਹਿਲ ਦੇ ਆਧਾਰ 'ਤੇ ਸਾਡੀ ਪਹਿਲੀ ਜ਼ਰੂਰਤ 'ਤੇ ਪੂਰੀ ਤਰ੍ਹਾਂ ਲਾਗੂ ਹੁੰਦਾ ਹੈ। ਮਿਲ ਕੇ ਅਸੀਂ ਸਾਫ਼ ਰਹਿ ਸਕਦੇ ਹਾਂ, ਪਰ ਜਦ ਅਸੀਂ ਆਪਣੇ ਆਪ ਨੂੰ ਅੱਡ ਕਰ ਲੈਂਦੇ ਹਾਂ ਤਦ ਅਸੀਂ ਮਾੜੀ ਸੰਗਤ ਵਿੱਚ ਫਸਣ ਲੱਗਦੇ ਹਾਂ। ਸੁਧਾਰ ਦੇ ਲਈ ਸਾਨੂੰ ਦੂਜੇ ਨਸ਼ਈਆਂ ਦੇ ਸਹਿਯੋਗ ਦੀ ਲੋੜ ਹੈ। ਸਾਡਾ ਆਪਣੇ ਆਪ 'ਤੇ ਯਕੀਨ ਸਾਡੇ ਸਾਫ਼ ਰਹਿਣ ਦੀ ਸਾਡੀ ਸਮਰੱਥਾ ਤੋਂ ਕਿਤੇ ਵਧੇਰੇ ਸਾਡੇ ਸੁਧਰਨ ਦੇ ਰਾਹ ਵਿੱਚ ਰੋੜਾ ਬਣ ਜਾਂਦਾ ਹੈ। ਨਸ਼ਾ ਲਿੱਤੇ ਬਿਨਾਂ ਜਾਂ ਨਸ਼ਾ ਲੈਂਦੇ ਹੋਏ ਵੀ ਆਪਣੀ ਇੱਛਾ ਦੇ ਪੱਧਰ 'ਤੇ ਜ਼ਿੰਦਗੀ ਜਿਉਣਾ ਨਿਸ਼ਚੈ ਹੀ ਸਾਨੂੰ ਸਰਵਨਾਸ਼ ਵੱਲ ਧੱਕ ਦਿੰਦਾ ਹੈ। ਅਸੀਂ ਸਾਰੀਆਂ ਚੀਜ਼ਾਂ, ਗੱਲਾਂ, ਪਿਆਰ ਅਤੇ ਸਾਥ ਸਹਿਯੋਗ ਦੀ ਸੇਵਾਵਾਂ ਦੇ ਲਈ ਦੂਜੇ ਲੋਕਾਂ 'ਤੇ ਨਿਰਭਰ ਹੋ ਜਾਂਦੇ ਹਾਂ। ਫੇਰ ਵੀ ਸਾਡੀ ਇੱਛਾ ਨੇ ਉਹਨਾਂ ਲੋਕਾਂ ਨਾਲ ਹਮੇਸ਼ਾ ਅਪਵਾਦ ਦੇ ਹਾਲਾਤਾਂ 'ਚ ਲਿਆ ਕੇ ਖੜ੍ਹਾ ਕਰ ਦਿੱਤਾ। ਇੱਕ ਪੂਰਨ ਸੰਤੁਸ਼ਟੀ ਭਰਿਆ ਜੀਵਨ ਜਿਉਣ ਦੇ ਲਈ ਜ਼ਰੂਰੀ ਹੈ ਕਿ ਅਸੀਂ ਦੂਜਿਆਂ ਦੇ ਨਾਲ ਤਾਲਮੇਲ ਸਥਾਪਿਤ ਕਰੀਏ। ਹੋਰ ਨਸ਼ਈ ਅਤੇ ਦੂਜੇ ਸਾਰੇ ਲੋਕ ਹੀ ਸਾਡੇ ਭਾਈਚਾਰੇ ਵਿੱਚ ਸਭ ਕੁਝ ਨਹੀਂ ਹਨ ਜਿਨ੍ਹਾਂ 'ਤੇ ਅਸੀਂ ਨਿਰਭਰ ਹੋ ਕੇ ਚੱਲੀਏ। ਸ਼ਕਤੀ ਕੋਈ ਮਨੁੱਖੀ ਲੱਛਣ ਨਹੀਂ ਹੈ, ਫੇਰ ਵੀ ਸਾਨੂੰ ਜਿਉਂਦੇ ਰਹਿਣ ਦੇ ਲਈ ਸ਼ਕਤੀ ਚਾਹੀਦੀ ਹੈ ਅਤੇ ਇਸ ਨੂੰ ਅਸੀਂ ਆਪਣੇ ਤੋਂ ਮਹਾਨ ਇੱਕ ਉੱਚ ਸ਼ਕਤੀ ਵਿੱਚ ਪਾਉਂਦੇ ਹਾਂ, ਜੋ ਸਾਨੂੰ ਮਾਰਗਦਰਸ਼ਨ ਅਤੇ ਸ਼ਕਤੀ ਦਿੰਦੀ ਹੈ ਜੋ ਸਾਡੇ ਕੋਲ ਨਹੀਂ ਹੈ।
ਜਦ ਅਸੀਂ ਆਤਮ ਨਿਰਭਰ ਹੋਣ ਦਾ ਦਿਖਾਵਾ ਕਰਦੇ ਹਾਂ, ਤਦ ਅਸੀਂ ਆਪਣੇ ਆਪ ਨੂੰ ਸ਼ਕਤੀ ਦੇ ਸਰੋਤ ਤੋਂ ਅੱਡ ਕਰ ਲੈਂਦੇ ਹਾਂ, ਜੋ ਸਾਰੀ ਉਮਰ ਸਾਨੂੰ ਰਾਹ ਦਿਖਾਉਂਦੇ ਰਹਿਣ ਵਿੱਚ ਪੂਰੀ ਤਰ੍ਹਾਂ ਸਮਰੱਥ ਹੈ। ਉਹ ਹੈ ਸਾਡੀ ਉੱਚ ਸ਼ਕਤੀ। ਆਪਣੇ ਆਪ 'ਤੇ ਯਕੀਨ ਹਮੇਸ਼ਾ ਸਹੀ ਨਹੀਂ ਹੁੰਦਾ। ਸਾਨੂੰ ਦੂਜੇ ਨਸ਼ਈਆਂ ਦੀ ਵੀ ਲੋੜ ਹੈ, ਦੂਜੇ ਲੋਕਾਂ ਦੀ ਵੀ ਲੋੜ ਹੈ ਅਤੇ ਇੱਕ ਮੁਕੰਮਲ ਜ਼ਿੰਦਗੀ ਜਿਉਣ ਦੇ ਲਈ ਆਪਣੇ ਤੋਂ ਮਹਾਨ ਇੱਕ ਉੱਚ ਸ਼ਕਤੀ ਦੀ ਵੀ ਲੋੜ ਹੈ। Sirf Ajj de layei ਮੈਂ ਦੂਜੇ ਸੁਧਰਦੇ ਹੋਏ ਨਸ਼ਈਆਂ ਦਾ ਸਹਾਰਾ ਪਾਉਣ ਦਾ ਪੂਰਾ ਯਤਨ ਕਰਾਂਗਾ। ਆਪਣੇ ਸਮਾਜ ਵਿੱਚ ਤਾਲਮੇਲ ਬਿਠਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਅਤੇ ਆਪਣੀ ਉੱਚ ਸ਼ਕਤੀ ਦੀ ਸਾਂਭ ਸੰਭਾਲ ਹਾਸਲ ਕਰਾਂਗਾ। ਮੈਂ ਇਕੱਲਾ ਤਾਂ ਕੁਝ ਨਹੀਂ ਕਰ ਸਕਦਾ, ਪਰ ਅਸੀਂ ਸਾਰੇ ਮਿਲ ਕੇ ਬਥੇਰਾ ਕੁਝ ਕਰ ਸਕਦੇ।